ਮੇਰੇ ਮਾਸੀ ਦੀ ਪੋਤਰੀ ਮੇਰੀ ਗੋਲੀ ਕਿਉਂ ਰਹੀ ਹਸਪਤਲ ਗੋਰੀਆ ਕੋਈ ਕੋ ਬੰਦਾ ਆਇਆ ਤੇ ਕੋਈ ਧੋ ਕੇ ਚਲੇ ਗਿਆ ਇਹਨਾਂ ਪੁੱਛੇ ਸਾਡਾ ਘਰ ਦੂਰ ਹੈ ਸਾਨੂੰ ਜਦੋਂ ਪਤਾ ਲੱਗਾ ਤੇ ਉਦੋਂ ਅਸੀਂ ਆਏ ਨਹੀਂ ਉਥੇ ਅਸੀਂ ਆਖਾ ਜੀ ਨਾ ਜੇ ਪਲੀਜ਼ ਨਹੀਂ ਉਦੀ ਫਿਰ ਨੰਬਰਦਾਰ ਨੂੰ ਕਹੇ ਕਿ ਥਾਣੇ ਫੋਨ ਲਵਾਇਆ ਪੁਲਿਸ ਗਈ ਆ ਫਿਰ ਅਸੀਂ ਗਾਂ ਗਏ ਨਹੀਂ ਰਹੀ ਨਹੀਂ ਗਏ ਜੀ ਨਾਮ ਤੇ ਕਿਹੜੇ ਪਿੰਡ ਦੇ ਆਸਲ ਪਿੰਨੇ ਇਹ ਨਾਮ ਜੀ ਨਾ ਬਿਲਕੁਲ ਲੱਗੀ ਹੋੜੇ ਅਮਨ ਜੀ ਅਮਨ ਜੀ ਤਾਂ ਲੱਗਿਆ ਕਿ ਉਹ ਗੋਲੀ ਕਿਉਂ ਮਾਰੀ ਜਿਸ ਬੱਤੀ ਨੂੰ ਮਾਰੀ ਇਹ ਗੱਲ ਦਾ ਕੋਈ ਨਹੀਂ ਪਰ ਲੱਗਾ ਕਿ ਕੇਸ ਕਰਕੇ ਮਾਰ ਗਿਆ ਗੋਲੀਾਂ ਕੇਸ ਕਰਕੇ ਨਹੀਂ ਗੋਲੀ ਕਿੱਥੇ ਕਿੱਥੇ ਵੱਜੀ ਹੈ ਕਿਹੜਾ ਇੱਥੇ ਹੈ ਤੇ ਇੱਕ ਇੱਥੇ ਲੱਤ ਸੀ ਸਾਡੇ ਕੋਲ 12:30 ਵਜੇ ਪਾਉਣੇ 1 ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ ਗਨ ਸ਼ਾਟ ਸੀ ਗਿਆ ਇਹਨਾਂ ਦੇ ਦੋ ਜਗ੍ਹਾ ਤੇ ਇਹਨਾਂ ਦੇ ਜਿਹੜੀ ਇੰਜਰੀ ਹੈ ਇੱਕ ਬੇਟ ਤੇ ਇੰਜਰੀ ਹੈ ਇੱਕ ਲੈਗ ਤੇ ਹੈ ਪਰ ਫਿਲਹਾਲ ਸਟੇਬਲ ਹੈ ਪੇਸ਼ੈਂਟ ਰਿਕਵਰੀ ਠੀਕ ਹੈ ਇਹਨਾਂ ਦੇ ਸਾਰੇ ਇਨਵੈਸਟੀਗੇਸ਼ਨਸ ਹੋ ਗਏ ਨੇ ਅਲਟਰਾਸਾਉਂਡ ਸੀਟੀ ਸਕੈਨ ਹੋ ਗਏ ਨੇ ਰਿਪੋਰਟ ਜੇ ਪੈਂਡਿੰਗ ਹੈ ਉਹਨਾਂ ਦੀ ਪਰ ਫਿਲਹਾਲ ਇਸ ਵੇਲੇ ਤੱਕ ਜੇ ਤੱਕ ਪੇਸ਼ੈਂਟ ਠੀਕ ਹੈ ਸਟੇਬਲ ਹੈ ਅਮਨਦੀਪ ਕੌਰ ਹੈ ਪਿੰਡ ਆਸਲ ਦੇ ਹੈ ਕਾਰਨ ਪਤਾ ਲੱਗਿਆ ਗੋਲੀ ਹਾਂ ਹਜੇ ਨਹੀਂ ਹਜੇ ਹਾਂ ਜੀ ਹਜੇ ਦੋ ਬੋਈ ਹਾਂਜੀ ਹਾਂ ਦੋ ਜਗ੍ਹਾ ਤੇ ਹੈ ਇੱਕ ਪੇਟ ਤੇ ਹੈ ਇੱਕ ਲੈਗ ਤੇ ਹੈ स्टेबल हां जी फिलहाल स्टेबल ਹੈ ਜੀ ਈਮੋਡੈਨੈਮਿਕਲੀ ਠੀਕ ਹੈ ਪੇਸ਼ੈਂਟ ਬਲੱਡ ਪ੍ਰੈਸ਼ਰ ਪਲਸ ਵਗੈਰਾ ਸਭ ਕੁਝ ਠੀਕ ਚੱਲ ਰਿਹਾ ਹੈ ਪਰਿਵਾਰ ਨੇ ਕੀ ਦੱਸਿਆ ਆਂਦੇ ਆ ਬਸ ਉਹਨਾਂ ਤਾਂ ਗਨ ਛੋੜੀ ਗਿਆ ਸਾਨੂੰ ਬਾਕੀ ਅਜੇ ਪੁਲਿਸ ਤੁਹਾਨੂੰ ਪੁਲਿਸ ਨੂੰ ਇਨਫੋਰਮ ਹਾਂ ਜੀ ਹਾਂ ਜੀ ਸਾਡੇ ਕੋਲੋਂ ਇਨਫਾਰਮਡ ਹੈ ਇਹ ਕੱਲ ਰਾਤ ਕਰੀਬ 12 ਵਜੇ ਸਾਨੂੰ ਚਲਾ ਮਿਲੀ ਸੀ ਜੋ ਐਸਐਚਓ सदरਪੁਰ ਉਸਪਰ ਤੇ ਮੈਂ ਮੌਕਾ ਤੇ ਗਏ ਸੀ सदर ਥਾਣੇ ਦੇ ਵਿੱਚ ਪਿੰਡ ਅਸਲ ਹੈ ਉੱਥੇ ਇੱਕ ਅਮਨਦੀਪ ਕੌਰ ਉਰਫ ਮੰਨੂ ਬਾਬਾ ਜਿਹੜੀ ਕਿ ਕਿਸੇ ਗੱਡੀ ਤੇ ਬੈਠੀ ਹੋਈ ਹੈ ਔਰ ਮੰਨੂ ਬਾਬਾ ਦੇ ਨਾਮ ਨਾਲ ਉਹ ਜਾਣੀ ਜਾਂਦੀ ਹੈ ਉਹ ਘਰ ਦੇ ਵਿੱਚ ਇਕੱਲੀ ਸੀ ਤੱਕ ਦੋ ਫੇਰ ਕਿਸੇ ਨੇ ਆ ਕੇ ਕੀਤੇ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਸ਼ਿਫਟ ਕਰਾਇਆ ਅਜੇ ਉਹ ਸਟੇਟਮੈਂਟ ਦੇਣ ਦੇ ਅਨਫਿਟ ਹੈ ਜਿਵੇਂ ਵੀ ਉਹ ਦਸਤੀਆ ਉਸ ਤਰ੍ਹਾਂ ਨਾਲ ਸੀ ਇਮੀਡੀਏਟਲੀ ਕਾਨੂੰਨਾਂ ਦੇ ਨਾਲ ਕਾਰਵਾਈ ਕਰਾਂ ਬਜਾ ਰੰਜੋ ਸਿੰਘ ਜੀ ਬਕਰਾਂ ਬਜਾ ਰੰਜੋ ਸਿੰਘ ਦੇ ਕੁਝ ਪਹਿਲਾਂ ਵੀ ਇਹਦੇ ਵੱਲੋਂ ਇਹਦੇ ਤੇ ਵੀ ਪਰਚੇ ਦਰਜ ਆ ਬਟ ਜਿੰਨਾ ਚਿਰ ਉਹ ਆਪ ਕੁਝ ਦੱਸਦੀ ਨਹੀਂ ਹੈ ਡਾਕਟਰ ਸਮਲ ਗੱਲ ਹੋਈ ਉਹ ਕਹਿੰਦੇ ਹੁਣੀ ਥੋੜੀ ਦੇਰ ਤੱਕ ਹੀ ਹੁਸ਼ ਵਿੱਚ ਆਜੂਗੀ ਅਦਰਵਾਈਜ਼ ਸ਼ੀ ਇਜ਼ ਆਊਟ ਆਫ ਡੇਂਜਰ ਜਿਵੇਂ ਵੀ ਉਹ ਦੱਸਦੀ ਹੈ ਤਾਂ ਫਿਰ ਅਸੀਂ ਸਰ ਕੈਮਰੇ ਵੀ ਵਗੈਰਾ ਫੋਟੋ ਵੀ ਵਗੈਰਾ ਉਹ ਅਸੀਂ ਚੱਲ ਰਹੀ ਹੈ ਜੀ ਉਹ ਸਾਡੀ ਤਫ਼ਤੀਸ਼ ਚੱਲ ਰਹੀ ਹੈ